ਪੰਜਾਬੀਓ, ਮਾਫ ਕਰਿਓ, ਵੱਡੀ ਗੱਲ ਬੋਲਣ ਲੱਗਿਆ, ਜੇ ਕਿਸੇ ਨੂੰ ਠੀਕ ਨਾ ਵੀ ਲੱਗੇ ਤਾਂ ਛੋਟਾ ਵੀਰ ਸਮਝ ਕੇ ਮਾਫ ਕਰਿਓ। ਪਰ ਅੱਜ ਗਾਇਕ ਰਾਜਵੀਰ ਜਵੰਦਾ ਦੇ ਭੋਗ ਤੇ ਅੰਤਮ ਅਰਦਾਸ ਤੋਂ ਬਾਅਦ ਸ਼ਰਧਾਂਜਲੀਆਂ ਵੇਲੇ ਜੋ ਕੁਝ ਹੋਣਾ ਚਾਹੀਦਾ ਸੀ, ਜਿਹਦੀ ਲੋੜ ਸੀ, ਉਹ ਰਹਿ ਗਿਆ, ਉਹ ਨਹੀਂ ਹੋਇਆ। ਕੀ ਨਹੀਂ ਹੋਇਆ, ਮੈਂ ਅੱਗੇ ਤੁਹਾਨੂੰ ਦੱਸਦਾ। ਸਭ ਤੋਂ ਪਹਿਲਾਂ ਮੈਂ ਦੱਸ ਦੇਵਾਂ ਕਿ ਅੱਜ ਗਾਇਕ ਰਾਜਵੀਰ ਜਵੰਦਾ ਦੀ ਪਿਆਰੀ ਧੀ ਪਹਿਲੀ ਵਾਰ ਕੈਮਰਿਆਂ ਦੇ ਸਾਹਮਣੇ ਆਈ ਔਰ ਪਹਿਲੀ ਵਾਰ ਉਸਨੇ ਬਹੁਤ ਵੱਡੀਆਂ ਕਲੇਜਾ ਕੱਢ ਲੈਣ ਵਾਲੀਆਂ ਗੱਲਾਂ ਬੋਲੀਆਂ ਨੇ। ਔਰ ਦੂਜੇ ਪਾਸੇ ਗੁਰਦਾਸ ਮਾਨ ਨੇ ਅੱਜ ਬਹੁਤ ਵੱਡਾ ਐਲਾਨ ਰਾਜਵੀਰ ਜਵੰਦਾ ਦੇ ਭੋਗ ਦੇ ਉੱਪਰ ਸ਼ਰਧਾਂਜਲੀ ਵੇਲੇ ਕੀਤਾ। ਤੇ ਤੀਸਰਾ, ਇੱਕ ਨਵੀਂ ਜਾਣਕਾਰੀ ਆਈ ਹੈ, ਐਕਸੀਡੈਂਟ ਉਸ ਤਰ੍ਹਾਂ ਨਹੀਂ ਸੀ ਹੋਇਆ ਜਿਵੇਂ ਪਹਿਲਾਂ ਖਬਰਾਂ ਆਈਆਂ, ਤੇ ਹੁਣ ਮਾਮਲਾ ਹਾਈ ਕੋਰਟ 'ਚ, ਉੱਚ ਅਦਾਲਤ 'ਚ ਚਲਾ ਗਿਆ। ਪਰ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਪਿਆਰੀ ਧੀ ਗਾਇਕ ਰਾਜਵੀਰ ਜਵੰਦਾ ਦੀ ਅੱਜ ਕੀ ਬੋਲੀ। ਪਿਆਰੀ ਧੀ ਜਿਹਦਾ ਨਾਂ ਅਮਾਨਤ ਕੌਰ ਹੈ, ਅੱਜ ਉਹ ਆਪਣੇ ਪਿਤਾ ਦੀ ਅੰਤਮ ਅਰਦਾਸ ਮੌਕੇ ਲੋਕਾਂ ਨੂੰ ਮੁਖਾਤਬ ਹੋਈ ਹੈ ਔਰ ਉਸਨੇ ਕਿਹਾ ਕਿ ਮੇਰਾ ਪਿਤਾ ਮੈਨੂੰ ਬਹੁਤ ਪਿਆਰ ਕਰਦਾ ਸੀ। ਉਹਨੇ ਕਿਹਾ ਕਿ ਮੈਨੂੰ ਕਹਿੰਦਾ ਸੀ, ਬੇਟਾ ਮੇਰੇ ਤੋਂ ਕਦੇ ਦੂਰ ਨਾ ਹੋਈਂ, ਪਰ ਉਦੋਂ ਕਲੇਜਾ ਕੱਢ ਕੇ ਲੈ ਗਈ ਉਹ ਧੀ। ਕਹਿੰਦੀ ਮੈਨੂੰ ਕਹਿੰਦਾ ਸੀ ਦੂਰ ਨਾ ਹੋਈਂ, ਪਰ ਆਪ ਸਦਾ ਲਈ ਦੂਰ ਚਲਾ ਗਿਆ। ਤੇ ਉਸਨੇ ਇਹ ਵੀ ਕਿਹਾ ਕਿ ਮੈਂ ਆਪਣੇ ਪਿਤਾ ਦੀ ਹਰ ਇੱਛਾ ਫਿਊਚਰ ਦੇ ਵਿੱਚ ਪੂਰੀ ਕਰਾਂਗੀ ਜੋ ਉਹ ਮੇਰੇ ਤੋਂ ਲੋਚ ਸਕਦੇ ਆ। ਤੇ ਉਹਨੇ ਧੰਨਵਾਦ ਵੀ ਕੀਤਾ। ਤੇ ਜਿਹੜੀਆਂ ਅੰਦਰੂਨੀ ਦਰਦ ਦੇ ਨਾਲ ਵਿੰਨੀਆਂ ਹੋਈਆਂ ਗੱਲਾਂ ਉਸ ਪਿਆਰੀ ਜਿਹੀ ਛੋਟੀ ਮਾਸੂਮ ਧੀ ਨੇ ਬੋਲੀਆਂ ਨੇ, ਉਹਨੇ ਹਰ ਸੁਣਨ ਵਾਲੇ ਨੂੰ ਰਵਾਇਆ। ਗੁਰਪ੍ਰੀਤ ਘੁੱਗੀ ਨੇ ਤਾਂ ਇੱਥੋਂ ਤੱਕ ਕਿਹਾ ਕਿ ਕਲੇਜਾ ਕੱਢ ਦੇਣ ਵਾਲੀਆਂ ਗੱਲਾਂ ਇਸ ਧੀ ਨੇ ਕੀਤੀਆਂ ਨੇ। ਉਸ ਤੋਂ ਬਾਅਦ ਗੁਰਦਾਸ ਮਾਨ ਸਾਹਿਬ ਜਦੋਂ ਬੋਲੇ ਨੇ ਤਾਂ ਗੁਰਦਾਸ ਮਾਨ ਸਾਹਿਬ ਨੇ ਤੇ ਹੋਰ ਕਈ ਗਾਇਕ ਭਰਾਵਾਂ ਨੇ ਵੱਡੀਆਂ ਗੱਲਾਂ ਉੱਥੇ ਕੀਤੀਆਂ ਨੇ, ਕੁਝ ਵੱਡੇ ਐਲਾਨ ਵੀ ਕੀਤੇ ਨੇ। ਪਰ ਜਿਹੜੀ ਗੱਲ ਹੋਣੀ ਚਾਹੀਦੀ ਸੀ, ਜੋ ਮੈਂ ਸ਼ੁਰੂ ਚ ਕਿਹਾ, ਜਿਹਦੀ ਇਸ ਟਾਈਮ ਵੱਡੀ ਲੋੜ ਸੀ, ਉਹ ਐਲਾਨ, ਉਹ ਚੀਜ਼ ਉੱਥੇ ਮੈਨੂੰ ਦੇਖਣ ਨੂੰ ਨਹੀਂ ਮਿਲੀ। ਉਹ ਕੀ ਹੈ, ਮੈਂ ਦੱਸਦਾ। ਗੁਰਦਾਸ ਮਾਨ ਸਾਹਿਬ ਨੇ ਉੱਥੇ ਕਿਹਾ ਕਿ ਅਸੀਂ ਰਾਜਵੀਰ ਜਵੰਦਾ ਦੇ ਪਰਿਵਾਰ ਦੇ ਨਾਲ ਖੜ੍ਹੇ ਹਾਂ। ਉਹਨਾਂ ਨੇ ਕਿਹਾ ਕਿ ਜਿੰਨੇ ਪ੍ਰੋਗਰਾਮ ਉਹਦੇ ਬੁੱਕ ਹੋਏ ਸੀ ਇਕਵੰਜਾ ਬਵੰਜਾ, ਉਹ ਅਸੀਂ ਸਾਰੇ ਰਲ ਕੇ ਲਾਵਾਂਗੇ। ਗੁਰਦਾਸ ਮਾਨ ਨੇ ਕਿਹਾ ਕਿ ਮੈਂ ਵੀ ਕੁਝ ਪ੍ਰੋਗਰਾਮ ਲਾਉਣੇ ਚਾਹੂੰਗਾ ਔਰ ਜਿੰਨੀ ਕਮਾਈ ਆਵੇਗੀ ਉਹ ਸਾਰੀ ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਦਿੱਤੀ ਜਾਵੇ।
ਹੋਰ ਵੀ ਕਾਫੀ ਸਾਰੀਆਂ ਗੱਲਾਂ ਗੁਰਦਾਸ ਮਾਨ ਸਾਹਿਬ ਨੇ ਉੱਥੇ ਬੋਲੀਆਂ, ਜ਼ਿੰਦਗੀ ਬਾਰੇ, ਜ਼ਿੰਦਗੀ ਨੂੰ ਜਿਉਣ ਬਾਰੇ, ਇਹੋ ਜਿਹੇ ਦਰਦਨਾਕ ਹਾਦਸਿਆਂ ਬਾਰੇ। ਪਰ ਹੋਰ ਵੀ ਸਾਡੇ ਬਹੁਤ ਜਿਹੜੇ ਨਾਮਵਰ ਸਿੰਗਰ ਭਰਾ ਨੇ ਉੱਥੇ ਬੋਲੇ ਨੇ, ਗੁਰਪ੍ਰੀਤ ਘੁੱਗੀ ਸਾਹਿਬ ਬੋਲੇ ਨੇ। ਪਰ ਅਫਸੋਸ ਮੈਨੂੰ ਇਹ ਹੋਇਆ, ਮੈਨੂੰ ਉਮੀਦ ਸੀ, ਮੈਂ ਲਗਾਤਾਰ ਜਿੰਨਾ ਕੁ ਮੇਰੀ ਆਵਾਜ਼ ਹੈ ਮੈਂ ਬੋਲਦਾ ਵੀ ਰਿਹਾ ਕਿ ਇਸ ਟਾਈਮ ਜਿਹੜੇ ਗਾਇਕ ਭਰਾ ਨੇ ਉਹਨਾਂ ਨੂੰ ਅੱਗੇ ਆ ਕੇ ਪੰਜਾਬ ਦੀ ਅਗਵਾਈ ਕਰਨੀ ਚਾਹੀਦੀ ਹੈ ਤੇ ਇਸ ਮੁੱਦੇ ਨੂੰ ਬਹੁਤ ਵੱਡਾ ਮੁੱਦਾ ਬਣਾਉਣਾ ਚਾਹੀਦਾ ਕਿ ਜਿੰਨੇ ਵੀ ਅਵਾਰਾ ਪਸ਼ੂ ਲੱਖਾਂ ਦੀ ਤਾਦਾਦ 'ਚ ਸੜਕਾਂ ਤੇ ਫਿਰਦੇ ਨੇ ਮੌਤ ਬਣ ਕੇ, ਸਰਕਾਰ ਉਹਨਾਂ ਨੂੰ ਕਾਬੂ ਕਰੇ ਔਰ ਉਹਨਾਂ ਨੂੰ ਸੜਕਾਂ ਤੋਂ ਪਾਸੇ ਹਟਾਵੇ। ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਜ਼ਰੂਰੀ ਤੋਂ ਜ਼ਰੂਰੀ ਤੋਂ ਜ਼ਰੂਰੀ ਕੰਮ ਵੀ ਸਰਕਾਰਾਂ ਆਪਣੇ ਆਪ ਨਹੀਂ ਕਰਦੀਆਂ, ਲੋਕਾਂ ਨੂੰ ਰੌਲਾ ਪਾਉਣਾ ਪੈਂਦਾ, ਲੋਕਾਂ ਨੂੰ ਬੋਲਣਾ ਪੈਂਦਾ, ਅੰਦੋਲਨ ਲਾਉਣੇ ਪੈਂਦੇ ਨੇ, ਫਿਰ ਕਿਤੇ ਜਾ ਕੇ ਜਿਹੜੀਆਂ ਜ਼ਰੂਰੀ ਚੀਜ਼ਾਂ ਨੇ ਉਹ ਸਰਕਾਰਾਂ ਕਰਦੀਆਂ ਨੇ। ਹੋਰ ਕੋਈ ਸਰਕਾਰਾਂ ਅੰਨ੍ਹੀਆਂ ਥੋੜ੍ਹਾ ਹੀ ਨੇ, ਸਰਕਾਰਾਂ ਨੂੰ ਦੀਂਹਦਾ ਤਾਂ ਸਾਰਾ ਹੀ ਆ ਵੀ ਲੱਖਾਂ ਅਵਾਰਾ ਪਸ਼ੂ ਸੜਕਾਂ ਦੇ ਉੱਪਰ ਮੌਤ ਬਣ ਕੇ ਫਿਰਦੇ ਨੇ। ਵੀਰ ਰਾਜਵੀਰ ਜਵੰਦਾ ਦੇ ਜਾਣ ਤੋਂ ਬਾਅਦ ਪੰਜਾਬ ਦੇ ਵਿੱਚ ਫਿਰ ਕਿੰਨੇ ਹੀ ਐਕਸੀਡੈਂਟ ਅਵਾਰਾ ਪਸ਼ੂਆਂ ਨਾਲ ਹੋਏ ਔਰ ਪੰਜ ਛੇ ਜਾਨਾਂ ਮੈਂ ਖੁਦ ਖਬਰ ਚੈਨਲ ਦੇ ਉੱਪਰ ਦਿੱਤੀ ਹੈ ਰਾਜਵੀਰ ਜਵੰਦਾ ਤੋਂ ਬਾਅਦ ਜਿਹੜੀਆਂ ਇਕੱਲੇ ਪੰਜਾਬ 'ਚ ਚਲੀਆਂ ਗਈਆਂ। ਤੁਹਾਡੇ ਨਾਲ ਵੀ ਹਾਦਸੇ ਹੋਏ ਹਨ। ਹੁਣ ਮੈਨੂੰ ਇਹ ਉਮੀਦ ਸੀ ਕਿ ਰਾਜਵੀਰ ਜਵੰਦਾ ਜੀ ਦੇ ਭੋਗ ਤੇ ਸ਼ਰਧਾਂਜਲੀ ਵੇਲੇ ਸਾਡੇ ਗਾਇਕ ਭਰਾ ਲਾਜ਼ਮੀ ਇਹ ਐਲਾਨ ਕਰਨਗੇ ਕਿ ਅਸੀਂ ਇਹਦੇ ਉੱਪਰ ਸੰਘਰਸ਼ ਕਰਾਂਗੇ। ਸਾਡਾ ਇੱਕ ਪਿਆਰਾ ਭਰਾ, ਇੱਕ ਹੋਣਹਾਰ ਕਲਾਕਾਰ, ਇੱਕ ਇੱਕ ਪਤਨੀ ਦਾ ਪਿਆਰਾ ਤੇ ਸਹਾਰਾ ਪਤੀ, ਦੋ ਬੱਚਿਆਂ ਦਾ ਪਿਆ- ਪਿਆਰਾ ਪਿਓ ਔਰ ਇੱਕ ਮਾਂ ਦਾ ਜਿਗਰ ਦਾ ਟੁਕੜਾ ਅਵਾਰਾ ਪਸ਼ੂਆਂ ਨੇ ਖੋਹਿਆ। ਤੇ ਕੱਲਾ ਜਵੰਦਾ ਸਾਹਿਬ ਨਹੀਂ, ਇੱਥੇ ਤਾਂ ਹਜ਼ਾਰਾਂ ਮਾਵਾਂ ਦੇ ਜਿਗਰ ਦੇ ਟੁਕੜੇ ਅਵਾਰਾ ਪਸ਼ੂ ਖਾ ਗਏ, ਆਪ ਵੀ ਕਈ ਥਾਵਾਂ ਤੇ ਮਰੇ ਤੇ ਅਜੇ ਇਸੇ ਤਰ੍ਹਾਂ ਹੀ ਚੱਲੀ ਜਾਂਦਾ। ਪਰ ਜਦੋਂ ਸਰਕਾਰਾਂ ਰੋਡ ਟੈਕਸ, ਟੋਲ ਟੈਕਸ, ਗਊ ਟੈਕਸ ਲੈ ਲਿਆ ਤਾਂ ਉਸ ਤੋਂ ਬਾਅਦ ਫਿਰ ਕੀ ਚਾਹੁੰਦੀਆਂ ਨੇ? ਕਿਉਂ ਨਹੀਂ ਉਹਨਾਂ ਦਾ ਪ੍ਰਬੰਧ ਕਿਤੇ ਪਾਸੇ ਕਰਦੀਆਂ? ਗਾਇਕ ਭਰਾਵਾਂ ਨੂੰ ਚਾਹੀਦਾ ਸੀ ਕਿ ਇਸ ਮੁੱਦੇ ਦੇ ਉੱਪਰ ਐਲਾਨ ਕਰਦੇ। ਅੱਜ ਸੱਚੀ ਸ਼ਰਧਾਂਜਲੀ ਰਾਜਵੀਰ ਜਵੰਦਾ ਸਾਹਿਬ ਨੂੰ ਇਹ ਹੋਣੀ ਸੀ। ਵਧੀਆ ਕੀਤਾ, ਭਾਵ ਭਿੰਨੀਆਂ ਸ਼ਰਧਾਂਜਲੀਆਂ ਦਿੱਤੀਆਂ, ਵਧੀਆ ਕੀਤਾ ਸਾਡੇ ਸਿੰਗਰ ਭਰਾਵਾਂ ਨੇ ਡਟ ਕੇ ਉਹਦੇ ਪਰਿਵਾਰ ਦੇ ਨਾਲ ਖੜੇ, ਉਹਦੇ ਉਹਦੇ ਪ੍ਰੋਗਰਾਮ ਲਾਉਣ ਦਾ ਐਲਾਨ ਕੀਤਾ, ਉਹ ਸਭ ਕੁਝ ਠੀਕ ਹੈ। ਪਰ ਆਹ ਐਲਾਨ ਜੇ ਹੁੰਦਾ ਤਾਂ ਫਿਰ ਅਸਲੀ ਦੇਣ, ਅਸਲੀ ਸ਼ਰਧਾਂਜਲੀ ਮੇਰਾ ਮਨ ਕਹਿੰਦਾ, ਮੇਰਾ ਵਿਵੇਕ ਕਹਿੰਦਾ ਫਿਰ ਹੋਣੀ ਸੀ। ਦੇਖੋ, ਇੱਕ ਅ, ਅਮਰੀਕਾ ਦੀ ਇੱਕ ਐਗਜ਼ਾਮਪਲ ਆਉਂਦੀ ਹੈ, ਕਈ ਵਾਰ ਉਹ ਪੜ੍ਹਿਆ। ਅਮਰੀਕਾ ਦੇ ਵਿੱਚ ਇੱਕ ਵਿਅਕਤੀ ਦਾ ਇੱਕ ਬੱਚਾ ਲਾਪਰਵਾਹੀ ਕਾਰਨ ਸੜਕ ਤੇ ਉਹਦੀ ਮੌਤ ਹੋ ਗਈ ਸੀ। ਉਹਨੇ ਉਸ ਤੋਂ ਬਾਅਦ ਇਕੱਲੇ ਨੇ ਇੰਨੀ ਜ਼ਿਆਦਾ ਕਾਨੂੰਨੀ ਲੜਾਈ ਲੜੀ, ਅੰਦੋਲਨ ਤੱਕ ਕੀਤੇ, ਸਮਾਜ ਦੇ ਹਜ਼ਾਰਾਂ ਲੋਕ ਵੀ ਉਹਦੇ ਨਾਲ ਆਏ। ਉਸ ਮੁੱਦੇ ਤੇ ਕਾਨੂੰਨ ਕਾਨੂੰਨ ਬਣਾ ਕੇ ਹਟ ਹਟਿਆ ਉਹ ਬੰਦਾ। ਤੇ ਅੱਜ ਜਿਹੜੇ ਸਾਡੇ ਸਿੰਗਰ ਭਰਾ, ਗਾਇਕ ਭਰਾ, ਜਿਹੜੇ ਜਿਹੜੇ ਬਾਰ-ਬਾਰ ਇਹ ਕਹਿੰਦੇ ਨੇ ਕਿ ਸਾਨੂੰ ਬੜਾ ਦੁੱਖ ਆ। ਵੇਖੋ, ਗਾਇਕ ਭਰਾਵਾਂ ਦੀ ਗੱਲ ਪੂਰਾ ਪੰਜਾਬ ਸੁਣਦਾ, ਮਸ਼ਹੂਰ ਨੇ, ਪ੍ਰਸਿੱਧ ਨੇ, ਹਰ ਘਰ 'ਚ ਉਹਨਾਂ ਨੂੰ ਲੋਕ ਪਛਾਣਦੇ ਨੇ, ਜਾਣਦੇ ਨੇ। ਬਹੁਤ ਸਾਰੇ ਮੁੱਦਿਆਂ ਦੇ ਉੱਪਰ ਦੂਜੀਆਂ ਜਥੇਬੰਦੀਆਂ ਨੇ ਲੜਾਈਆਂ ਲੜੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਨੌਜਵਾਨ, ਬੇਰੁਜ਼ਗਾਰ, ਉਹਨਾਂ ਨੇ ਬੜੀਆਂ ਲੜਾਈਆਂ ਸਮਾਜ ਦੇ ਮੁੱਦਿਆਂ ਦੀਆਂ ਵੀ ਲੜੀਆਂ। ਪਰ ਇੱਥੇ ਮੈਨੂੰ ਉਮੀਦ ਸੀ ਕਿ ਸਾਡੇ ਗਾਇਕ ਭਰਾ, ਸਾਡੇ ਸਿੰਗਰ ਭਰਾ ਮੂਹਰੇ ਆ ਕੇ ਬੋਲਣਗੇ ਕਿ ਇੱਥੇ ਸਰਕਾਰਾਂ ਫੇਲ ਨੇ ਔਰ ਬੇਬਾਕੀ ਦੇ ਨਾਲ ਸਰਕਾਰਾਂ ਦੇ ਵਿਰੁੱਧ ਉਹ ਝੰਡਾ ਚੱਕਣਗੇ, ਪਰ ਨਹੀਂ, ਇੰਜ ਨਹੀਂ ਹੋਇਆ। ਮੈਨੂੰ ਬਹੁਤ ਦੁੱਖ ਹੈ, ਨਹੀਂ ਹੋਇਆ, ਹੋਣਾ ਚਾਹੀਦਾ ਸੀ। ਕੀ ਗੱਲ, ਸਰਕਾਰਾਂ ਤੋਂ ਟਲਦੇ ਕਿਉਂ ਨੇ ਸਾਰੇ, ਡਰਦੇ ਕਿਉਂ ਨੇ? ਅਸੀਂ ਕਹਿੰਦੇ ਹਾਂ ਲੋਕਤੰਤਰ ਹੈ, ਡੈਮੋਕ੍ਰੇਸੀ ਹੈ, ਤਾਂ ਡੈਮੋਕ੍ਰੇਸੀ ਦੇ ਵਿੱਚ ਸਹੀ ਮੁੱਦਿਆਂ ਤੇ ਆਵਾਜ਼ ਉਠਾਉਣੀ, ਸਹੀ ਮੁੱਦੇ ਉਠਾਉਣੇ, ਇਹ ਸੰਵਿਧਾਨਕ ਹੱਕ ਹੈ, ਸੰਵਿਧਾਨ ਦਾ ਦਿੱਤਾ ਗਿਆ ਰਾਈਟ ਹੈ ਸਾਡੇ ਕੋਲ। ਫਿਰ ਕਿਉਂ ਸਾਡੇ ਕੁਝ ਸਿੰਗਰ ਭਰਾ ਇਸ ਗੱਲੋਂ ਪਿੱਛੇ ਪਿੱਛੇ ਹਟਦੇ ਨੇ ਵੀ ਸਰਕਾਰ ਨਾਲ ਪੰਗਾ ਨਹੀਂ ਲੈਣਾ, ਸਰਕਾਰ ਦੇ ਮੂਹਰੇ ਨਹੀਂ ਬੋਲਣਾ, ਸਰਕਾਰ ਤੇ ਸਵਾਲ ਨਹੀਂ ਉਠਾਉਣੇ? ਕਈਆਂ ਵੀਰਾਂ ਨੂੰ ਤਾਂ ਐਂ ਲੱਗਦਾ ਕਿ ਯਾਰੀ ਟੁੱਟ ਜੇਗੀ ਸਰਕਾਰਾਂ ਨਾਲ, ਪਰ ਨਹੀਂ। ਵੇਖੋ, ਭਗਵੰਤ ਮਾਨ ਸਾਹਿਬ ਜਦੋਂ ਮੁੱਖ ਮੰਤਰੀ ਨਹੀਂ ਸੀ ਬਣੇ ਤਾਂ ਉਹ ਬਹੁਤ ਬੋਲਦੇ ਰਹੇ ਨੇ, ਬੜੇ ਮੁੱਦੇ ਉਠਾਉਂਦੇ ਰਹੇ। ਹਾਂ, ਮੁੱਖ ਮੰਤਰੀ ਬਣ ਕੇ ਉਹਨਾਂ ਨੂੰ ਮੁੱਦੇ ਉਠਾਉਣ ਵਾਲੇ ਜ਼ਰੂਰ ਭੈੜੇ ਲੱਗਣ ਲੱਗ ਪਏ। ਧਰਨੇ ਲਾਉਂਦੇ ਸੀ ਆਪ, ਉਸ ਤੋਂ ਬਾਅਦ ਲਾਉਣ ਵਾਲੇ ਭੈੜੇ ਲੱਗਣ ਲੱਗ ਪਏ। ਪਰ ਮੈਂ ਫਿਰ ਕਹੂੰਗਾ, ਮੈਨੂੰ ਉਮੀਦ ਸੀ ਕਿ ਅੱਜ ਉੱਥੇ ਕੋਈ ਇਸ ਤਰ੍ਹਾਂ ਦਾ ਐਲਾਨ ਵੀ ਹੋਵੇ। ਇੱਕ ਬਹੁਤ ਵੱਡਾ ਇਤਿਹਾਸਕ ਇਹ ਬਣਾਇਆ ਜਾ ਸਕਦਾ ਸੀ ਰਾਜਵੀਰ ਜਵੰਦਾ ਸਾਹਿਬ ਦੇ ਇਸ ਸ਼ਰਧਾਂਜਲੀ ਸਮਾਗਮ ਨੂੰ, ਔਰ ਰਾਜਵੀਰ ਜਵੰਦਾ ਦੀ ਪੰਜਾਬ ਨੂੰ ਇਸ ਤੋਂ ਵੱਡੀ ਕੋਈ ਦੇਣ ਨਹੀਂ ਹੋ ਸਕਦੀ ਸੀ ਕਿ ਜੇਕਰ ਰਾਜਵੀਰ ਜਵੰਦਾ ਸਾਹਿਬ ਦੀ ਇੱਕ ਮੈਂ ਇੱਕ ਮੈਂ ਜਾਨ ਜਾਣ ਤੋਂ ਬਾਅਦ ਜੇ ਇਸ ਮੁੱਦੇ ਦੇ ਉੱਪਰ ਸੜਕਾਂ ਸਾਫ਼ ਕਰਾ ਕੇ, ਜਿਹੜੇ ਕੰਮ ਦਾ ਸਰਕਾਰਾਂ ਟੈਕਸ ਲੈਂਦੀਆਂ, road safety tax, toll tax, ਗਊ ਟੈਕਸ, ਤੇ ਉਹ ਕੰਮ ਸਰਕਾਰਾਂ ਤੋਂ ਜੇ ਕਰਵਾਇਆ ਜਾਂਦਾ, ਮੈਂ ਕਹਿੰਦਾ ਉੱਥੇ ਗਾਇਕ ਐਲਾਨ ਕਰ ਦਿੰਦੇ ਨਾ ਵੀ ਅਸੀਂ ਇੱਥੇ ਮੋਰਚਾ ਲਾ ਰਹੇ ਹਾਂ, ਵੀ ਸਰਕਾਰਾਂ ਜਿੰਨਾ ਟਾਈਮ ਇਹ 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 ਨਾ ਸਾਫ਼ ਨਹੀਂ ਕਰਦੀਆਂ ਸੜਕਾਂ ਨੂੰ, ਅਵਾਰਾ ਪਸ਼ੂਆਂ ਦਾ ਪ੍ਰਬੰਧ ਨਹੀਂ ਕਰਦੀਆਂ, ਅਸੀਂ ਬੈਠਾਂਗੇ।
ਦੋ ਤਿੰਨਾਂ ਦਿਨਾਂ ਦੇ ਵਿੱਚ ਇਹ ਬਹੁਤ ਵੱਡੀ ਲਹਿਰ ਬਣ ਜਾਣੀ ਸੀ। ਦੋ ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਸੜਕਾਂ ਸਾਫ਼ ਹੋ ਜਾਣੀਆਂ ਸੀ ਔਰ ਹਜ਼ਾਰਾਂ ਮੌਤਾਂ ਬਚ ਜਾਣੀਆਂ ਸੀ, ਹਜ਼ਾਰਾਂ ਉਹ ਜਾਨਾਂ ਜਿਹੜੀਆਂ ਜਾਂਦੀਆਂ ਨੇ ਉਹ ਬਚ ਜਾਣੀਆਂ ਸੀ। ਪਰ ਅਫਸੋਸ ਇੰਜ ਨਹੀਂ ਹੋਇਆ। ਮੈਂ ਪਹਿਲਾਂ ਕਿਹਾ ਸੀ, ਮਾਫ ਕਰਿਓ, ਤੁਸੀਂ ਸਾਰੇ ਮੇਰੇ ਨਾਲੋਂ ਵੱਧ ਸਮਝਦਾਰ, ਵੱਧ ਅਕਲਮੰਦ ਹੋ, ਮੈਂ ਬਹੁਤ ਛੋਟੀ ਬੁੱਧੀ ਵਾਲਾ ਵਿਅਕਤੀ ਹਾਂ, ਪਰ ਮੈਨੂੰ ਉਮੀਦ ਸੀ, ਮੈਂ ਤੁਹਾਡੇ ਨਾਲ ਸ਼ੇਅਰ ਕਰ ਲਈ ਹੈ। ਗਲਤੀ ਤਾਂ ਵੈਸੇ ਨਹੀਂ ਕੀਤੀ ਕੋਈ, ਪਰ ਫਿਰ ਵੀ ਕਈ ਵੀਰਾਂ ਦੀ ਭਾਵਨਾ ਬਾਹਲੀ ਛੇਤੀ ਭੜਕ ਜਾਂਦੀ ਹੈ, ਉਹਨਾਂ ਨੂੰ ਮੈਂ ਠੇਸ ਨਹੀਂ ਪਹੁੰਚਾਉਂਦਾ, ਮੈਂ ਕਹਿੰਦਾ ਮਾਫ ਕਰਿਓ ਯਾਰ। ਪਰ ਤੁਸੀਂ ਦੱਸਿਓ ਜ਼ਰੂਰ, ਜੇਕਰ ਸਾਡੇ ਗਾਇਕ ਭਰਾ, ਸਿੰਗਰ ਭਰਾ ਉੱਥੇ ਐਲਾਨ ਕਰਦੇ ਵੀ ਅਸੀਂ ਮੋਰਚਾ ਲਾਵਾਂਗੇ ਇਸ ਮੁੱਦੇ ਤੇ, ਸੰਘਰਸ਼ ਕਰਾਂਗੇ, ਤਾਂ ਕੀ ਇੰਜ ਨਹੀਂ ਹੋ ਸਕਦਾ ਸੀ? ਦੁਨੀਆ ਭਰ 'ਚ ਬਹੁਤ ਇਸ ਤਰ੍ਹਾਂ ਦੀਆਂ ਮਿਸਾਲਾਂ ਨੇ ਜਿੱਥੇ ਮੂਹਰੇ ਹੋ ਕੇ ਕਲਾਕਾਰਾਂ ਨੇ, ਸਿੰਗਰਾਂ ਨੇ, ਐਕਟਰਾਂ ਨੇ ਕਈ ਮੋਰਚੇ ਲਾਏ ਨੇ। ਚਾਰਲੀ ਚੈਂਪਲਨ ਵਰਗੇ ਕਲਾਕਾਰ ਜਿਹੜੇ ਬਹੁਤ ਪੁਰਾਣੇ ਦੌਰ ਦੇ ਨੇ, ਦੁਨੀਆ ਐਵੇਂ ਥੋੜਾ ਸਲਾਮਾਂ ਕਰਦੀ ਹੈ। ਅਗਲਿਆਂ ਨੇ ਉਹ ਕੰਮ, ਉਹ ਕਟਾਕਸ਼ ਉਸ ਟਾਈਮ ਕੀਤੇ ਜਦੋਂ ਹਿਟਲਰ ਵਰਗਿਆਂ ਦੇ ਮੂਹਰੇ ਕੋਈ ਕੁਸਕਣ ਨੂੰ ਤਿਆਰ ਨਹੀਂ ਸੀ। ਉਦੋਂ ਹਿਟਲਰ ਵਰਗਿਆਂ ਦੀ ਨੱਕ ਤੇ ਚੜ੍ਹ ਕੇ ਉਹਨਾਂ ਨੇ ਉਹ ਮਾਡਰਨ ਟਾਈਮਜ਼ ਵਰਗੀਆਂ ਫਿਲਮਾਂ ਬਣਾਤੀਆਂ, ਉਹ ਕਈ ਹੋਰ ਫਿਲਮਾਂ ਚਾਰਲੀ ਚੈਂਪਲਨ ਨੇ ਇਸ ਤਰ੍ਹਾਂ ਦੀਆਂ ਬਣਾਈਆਂ ਜਿਹੜੀਆਂ ਸਿੱਧਾ ਸਿੱਧਾ ਹਿਟਲਰ ਸ਼ਾਹੀਆਂ, ਤਾਨਾਸ਼ਾਹੀਆਂ ਦੇ ਉੱਤੇ ਕਰਾਰੀਆਂ ਚੋਟਾਂ ਸੀਗੀਆਂ। ਤਾਂ ਮੈਂ ਉਮੀਦ ਕਰਦਾ ਜਿਹੜਾ ਸਾਡਾ ਇਹ ਕਲਾਕਾਰ ਭਾਈਚਾਰਾ ਹੈ, ਇਹ ਸਮਾਜ ਦਾ ਅਕਸ ਤੇ ਬਿੰਬ ਵੀ ਹੁੰਦਾ, ਇਹਨੇ ਸਮਾਜ ਦੀ ਅਗਵਾਈ ਵੀ ਕਰਨੀ ਹੈ। ਕਈ ਲੋਕ ਕਹਿੰਦੇ ਆ ਗੀਤ ਜਿਹੜੇ ਨੇ ਇਹ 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 ਨਾ ਚੰਗਾ ਪ੍ਰਭਾਵ ਪਾਉਂਦੇ ਆ ਨਾ ਮਾੜਾ ਪਾਉਂਦੇ ਆ। ਮੈਂ ਬਿਲਕੁਲ ਸਹਿਮਤ ਨਹੀਂ। ਮੈਡੀਕਲ ਸਾਇੰਸ ਵੀ ਕਹਿੰਦੀ ਆ ਕਿ ਆਮ ਰੂਪ ਚ ਕੀਤੀਆਂ ਗੱਲਾਂ ਤੇ ਵਿਚਾਰਾਂ ਨਾਲੋਂ ਸੰਗੀਤ ਦੇ ਰਾਹੀਂ ਕਹੀਆਂ ਗੱਲਾਂ ਦਿਮਾਗ ਤੇ ਕਿਤੇ ਵੱਧ ਤੇ ਗਹਿਰਾ ਅਸਰ ਪਾਉਂਦੀਆਂ ਨੇ, ਤੇ ਇਹ ਗੱਲ ਸੱਚੀ ਹੈ। ਸਾਡੇ ਬੱਚਿਆਂ ਦੇ ਦਿਮਾਗਾਂ ਦੇ ਉੱਪਰ ਗੀਤ ਤਾਂ ਚੜ ਜਾਂਦੇ ਆ ਐਂ ਐਂ, ਪਰ ਸਾਡੀਆਂ ਗੱਲਾਂ ਛੇਤੀ ਅਸਰ ਨਹੀਂ ਕਰਦੀਆਂ। ਸੋ ਸਾਡੇ ਸਿੰਗਰ ਭਾਈਚਾਰੇ ਨੂੰ ਚਾਹੀਦਾ ਸੀ ਉਹ ਐਲਾਨ ਕਰਦੇ ਇਸ ਮੁੱਦੇ ਦੇ ਉੱਪਰ। ਦੂਜੀ ਵੱਡੀ ਗੱਲ ਇਹ ਆ, ਪਹਿਲੇ ਦਿਨ ਜਿਹੜੀਆਂ ਖਬਰਾਂ ਆਈਆਂ ਸੀ ਕਿ ਰਾਜਵੀਰ ਜਵੰਦਾ ਸਾਹਿਬ ਦਾ ਐਕਸੀਡੈਂਟ ਇੱਕ ਬਲੈਰੋ ਦੇ ਨਾਲ ਹੋਇਆ, ਅੱਜ ਉਹ ਜਾਣਕਾਰੀ ਉਲਟੀ ਨਜ਼ਰ ਆ ਰਹੀ ਹੈ। ਹੁਣ ਖਬਰ ਆ ਰਹੀ ਹੋਈ ਕਿ ਬਲੈਰੋ ਨਾਲ ਐਕਸੀਡੈਂਟ ਨਹੀਂ ਹੋਇਆ। ਪਹਿਲੇ ਦਿਨ ਆਪਾਂ ਸਾਰਿਆਂ ਨੇ ਖਬਰਾਂ ਸੁਣੀਆਂ ਕਿ ਜਿਹੜੀ ਇੱਕ ਬਲੈਰੋ ਹੈ ਉਹਦੇ ਵਿੱਚ ਅਵਾਰਾ ਪਸ਼ੂ ਵੱਜੇ ਤੇ ਪਿੱਛੇ ਰਾਜਵੀਰ ਜਵੰਦਾ ਸਾਹਿਬ ਆਉਂਦੇ ਸੀ ਜਿਹੜੇ ਕਿ ਬਲੈਰੋ 'ਚ ਵੱਜੇ। ਪਰ ਹੁਣ ਪੁਲਿਸ ਦੀ ਡੀਡੀਆਰ ਦੇ ਹਵਾਲੇ ਦੇ ਨਾਲ ਨਵੀਂ ਜਾਣਕਾਰੀ ਆ ਰਹੀ ਹੈ ਵੀ ਨਹੀਂ, ਬਲੈਰੋ ਕੋਈ ਨਹੀਂ ਸੀ ਉੱਥੇ, ਸਿੱਧੇ ਅਵਾਰਾ ਪਸ਼ੂ ਰਾਜਵੀਰ ਜਵੰਦਾ ਦੇ ਵਿੱਚ ਹੀ ਵੱਜੇ ਨੇ ਤੇ ਉਹਨਾਂ ਦੀ ਜਾਨ ਲੈਣ ਦਾ ਕਾਰਨ ਬਣੇ ਨੇ। ਦੂਜੀ ਗੱਲ, ਇਹ ਮਾਮਲਾ ਹਾਈ ਕੋਰਟ ਦੇ ਵਿੱਚ ਚਲਾ ਗਿਆ। ਐਡਵੋਕੇਟ ਨਵਕਿਰਨ ਜਿਹੜੇ ਨੇ, ਉਹ ਹਾਈ ਕੋਰਟ 'ਚ ਇਸ ਮਾਮਲੇ ਨੂੰ ਲੈ ਗਏ ਨੇ। ਉਹ ਦੋ ਗੱਲਾਂ ਤੇ ਲੈ ਕੇ ਗਏ ਨੇ। ਇੱਕ ਕਿ ਅਵਾਰਾ ਪਸ਼ੂ ਇੰਨੇ ਸੜਕਾਂ ਤੇ ਖੜੇ ਨੇ, ਫਿਰ ਸਰਕਾਰਾਂ ਗਊ ਸੈਸ ਤੇ ਰੋਡ ਸੇਫਟੀ ਟੈਕਸ ਲੈਂਦੀਆਂ ਕਾਹਦਾ? ਦੂਜਾ ਮੁੱਦਾ ਉਹ ਇਹ ਲੈ ਕੇ ਗਏ ਕਿ ਵੇਖੋ, ਜਿਹੜਾ ਰੋਡ ਦੇ ਉੱਪਰ ਐਕਸੀਡੈਂਟ ਹੋਇਆ, ਉਸ ਦੇ ਉੱਪਰ ਜਿਹੜਾ ਹਸਪਤਾਲ ਸੀਗਾ, ਉੱਥੇ ਜਦੋਂ ਰਾਜਵੀਰ ਜਵੰਦਾ ਨੂੰ ਲੈ ਕੇ ਜਾਇਆ ਗਿਆ ਤਾਂ ਉਹਨਾਂ ਨੇ ਇਸ ਮਾਮਲੇ ਨੂੰ ਸੀਰੀਅਸ ਕਿਉਂ ਨਹੀਂ ਲਿਆ, ਲਾਪਰਵਾਹੀ ਕਿਉਂ ਵਰਤੀ, ਔਰ ਉਹ ਲਾਪਰਵਾਹੀ ਵੀ ਜਾਨ ਜਾਣ ਦਾ ਇੱਕ ਕਾਰਨ ਬਣੀ। ਸੋ ਇਹਨਾਂ ਦੋਨਾਂ ਮਾਮਲਿਆਂ ਨੂੰ ਅਦਾਲਤ ਤੱਕ ਪਹੁੰਚਾ ਦਿੱਤਾ ਗਿਆ। ਪੁਲਿਸ ਵੱਲੋਂ ਇੱਕ ਜਾਣਕਾਰੀ ਹੋਰ ਵੀ ਆਈ ਆ। ਪਹਿਲੇ ਦਿਨ ਆਪਾਂ ਇਹ ਸੁਣਿਆ ਸੀ ਕਿ ਹਿਮਾਚਲ ਦੇ ਵਿੱਚ ਐਕਸੀਡੈਂਟ ਹੋਇਆ, ਪਰ ਹੁਣ ਜਾਣਕਾਰੀ ਪੁਲਿਸ ਦੀ ਡੀਡੀਆਰ ਦੇ ਹਵਾਲੇ ਨਾਲ ਆਈ ਹੈ ਕਿ ਹਿਮਾਚਲ 'ਚ ਨਹੀਂ, ਹਰਿਆਣਾ ਦੀ ਹੱਦ 'ਚ ਐਕਸੀਡੈਂਟ ਹੋਇਆ। ਪੰਜੌਰ, ਜਿਹੜਾ ਕਿ ਹਰਿਆਣਾ ਦੀ ਹੱਦ 'ਚ ਪੈਂਦਾ, ਉੱਥੇ ਐਕਸੀਡੈਂਟ ਹੋਇਆ, ਅਵਾਰਾ ਪਸ਼ੂਆਂ ਨਾਲ ਹੋਇਆ, ਬਲੈਰੋ ਕੋਈ ਨਹੀਂ ਵਿੱਚ ਵੱਜੀ। ਇਹ ਜਾਣਕਾਰੀਆਂ ਨਵੀਆਂ ਆਈਆਂ ਨੇ, ਇਹ ਵੀ ਤੁਹਾਡੇ ਨਾਲ ਸਾਂਝੀਆਂ ਮੈਂ ਕਰਨੀਆਂ ਜ਼ਰੂਰੀ ਸਮਝੀਆਂ। ਬਹੁਤ ਮਿਹਰਬਾਨੀ, ਸ਼ੁਕਰੀਆ।